ਅੱਜ ਪਹਿਲੀ ਮੀਟਿੰਗ ਜਿਹੜੀ ਆ ਉਹ ਹੋਈ ਆ, ਜਿਹਦੇ ਵਿੱਚ ਵਿਸਤਾਰ ਸਹਿਤ ਚਰਚਾ ਹੋਈ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਆਪਰੇਸ਼ਨ ਨੂੰ ਕਿਸ ਤਰ੍ਹਾਂ ਐਗਜ਼ੀਕਿਊਟ ਕਰਨਾਗਾ, ਕਿਸ ਤਰ੍ਹਾਂ ਹਰ ਡਿਸਟ੍ਰਿਕਟ ਜਾਣਾਗਾ। ਅਸੀਂ ਸਭ ਤੋਂ ਪਹਿਲਾਂ ਸਾਰੇ ਡਿਸਟ੍ਰਿਕਟ ਜਿਹੜੇ ਨੇਗੇ ਉਹ ਡਿਵਾਈਡ ਕੀਤੇ ਨੇਗੇ। ਸੋ ਮੇਰੇ ਕੋਲੇ ਜਿਹੜੇ ਮੈਂ ਡਿਸਟ੍ਰਿਕਟ ਦੀ ਗੱਲ ਕਰਾਂ, ਪਠਾਨਕੋਟ, ਗੁਰਦਾਸਪੁਰ, ਨਵਾਂ ਸ਼ਹਿਰ, ਰੋਪੜ, ਤਰਨਤਾਰਨ, ਹੁਸ਼ਿਆਰਪੁਰ, ਇਹ ਡਿਸਟ੍ਰਿਕਟ ਜਿਹੜੇ ਨੇਗੇ ਇਹਨਾਂ ਦੇ ਅੰਦਰ ਮੈਂ ਆਉਣ ਵਾਲੇ ਸਮੇਂ 'ਚ ਜਾਊਂਗਾ ਔਰ ਸਾਰੀਆਂ ਮੀਟਿੰਗ ਕਰੂੰਗਾ, ਜਿਹਦੇ ਵਿੱਚ ਡਿਪਟੀ ਕਮਿਸ਼ਨਰ, ਐਸਐਸਪੀ ਸਾਹਿਬਾਨ, ਸਾਰੇ ਹੇਠਲੇ ਆਫੀਸਰ ਸ਼ਾਮਲ ਹੋਣਗੇ ਔਰ ਉਹਨਾਂ ਨੂੰ ਜਿਹੜਾ ਇਸ ਮੁਹਿੰਮ ਦਾ ਹਿੱਸਾ ਬਣਾ ਕੇ ਔਰ ਜਿਹੜਾ ਯੁੱਧ ਨਸ਼ਿਆਂ ਵਿਰੋਧੀ ਸ਼ੁਰੂਆਤ ਹੋਈ ਆ ਉਹਦੇ 'ਚ ਸਾਰਿਆਂ ਨੂੰ ਐਕਟੀਵੇਟ ਕਰਾਂਗੇ। ਇਹ ਨਸ਼ਿਆਂ ਦੇ ਅਗੇਂਸਟ ਵੱਡੀ ਇੱਕ ਲੜਾਈ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸ਼ੁਰੂ ਕੀਤੀ ਗਈ ਆ। ਉਹਨੂੰ ਅਸੀਂ ਕਿ ਅੰਜਾਮ ਤੱਕ ਲੈ ਕੇ ਜਾਣਾਗਾ। ਨਸ਼ਿਆਂ ਦਾ ਬਿਲਕੁਲ ਖਾਤਮਾ ਹੋਊਗਾ। ਜਦੋਂ ਨਸ਼ਿਆਂ ਦੀ ਚੇਨ ਟੁੱਟੂਗੀ, ਜਦੋਂ ਨਸ਼ਿਆਂ ਦੀ ਸਪਲਾਈ ਟੁੱਟੂਗੀ, ਮੈਂ ਸਮਝਦਾ ਕਿਤੇ ਨਾ ਕਿਤੇ ਜਿਹੜੇ ਕੰਜ਼ਿਊਮਰ ਨੇ, ਡਰੱਗ ਐਡਿਕਟ ਨੇ ਜਿਹੜੇ, ਉਹਨਾਂ ਦੀ ਸਿਹਤ ਤੇ ਅਸਰ ਪੈਣ ਦੀ ਸੰਭਾਵਨਾ ਗੀ। ਤਾਂ ਉਸ ਤੋਂ ਪਹਿਲਾਂ ਹੀ ਅਸੀਂ ਸਾਰੇ ਪੰਜਾਬ ਦੇ ਉਹਨਾਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜੇਕਰ ਤੁਹਾਡਾ ਕੋਈ ਬੱਚਾ ਜਾਂ ਕੋਈ ਵੱਡਾ ਜਿਹੜਾ ਵੀ ਜਿਹੜਾ ਵੀ ਡਰੱਗ ਐਡਿਕਟ ਆ, ਜਿਹੜਾ ਵੀ ਨਸ਼ੇ ਕਰਦਾਗਾ, ਤਾਂ ਤੁਰੰਤ ਉਹਨੂੰ ਡਾਕਟਰ ਕੋਲੇ ਲੈ ਲਿਜਾਣਾ ਚਾਹੀਦਾ, ਕਿਉਂਕਿ ਜਦੋਂ ਨਸ਼ਿਆਂ ਦੀ ਚੇਨ ਟੁੱਟੀ ਆ ਤਾਂ ਕੋਈ ਨਾ ਕੋਈ ਮੈਂ ਸਮਝਦਾ ਮਾੜੀ ਘਟਨਾ ਸਾਹਮਣੇ ਨਾ ਆਵੇ। ਸੋ ਉਸ ਦੇ ਲਈ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਜਰੀਏ ਅਪੀਲ ਕਰਦਾਗਾ ਕਿ ਸਾਰੇ ਜਣੇ ਹਸਪੀਟਲਾਂ ਦਾ ਰੁੱਖ ਅਖਤਿਆਰ ਕਰੋ, ਕਿਉਂਕਿ ਸਾਡਾ ਇਹ ਵੱਡਾ ਹਮਲਾ, ਆਮ ਆਦਮੀ ਪਾਰਟੀ ਦਾ ਵੱਡਾ ਹਮਲਾ ਜਿਹੜਾ ਨਸ਼ਿਆਂ ਦੇ ਵਿਰੁੱਧ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਸਖਤ ਹਦਾਇਤਾਂ ਨੇਗੀਆਂ, ਸਾਡੇ ਪਾਰਟੀ ਦੇ ਨੈਸ਼ਨਲ ਪ੍ਰੈਜ਼ੀਡੈਂਟ, ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਅਸੀਂ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂਗੇ। ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ 'ਚ ਇੱਕ ਵੀ ਡਰੱਗ ਪੈਡਲਰ ਨਹੀਂ ਮਿਲੂਗਾ, ਇੱਕ ਵੀ ਨਸ਼ਾ ਦਾ ਐਡਿਕਟ ਨਹੀਂ ਮਿਲੂਗਾ। ਅਸੀਂ ਨਸ਼ਾ ਫ੍ਰੀ, ਨਸ਼ਾ ਮੁਕਤ ਪੰਜਾਬ ਜਿਹੜਾ ਉਹ ਬਣਾਉਣਾਗਾ। ਸੋ ਇਸ ਮੁਹਿੰਮ ਦੇ ਵਿੱਚ ਸਾਰੇ ਲੋਕ ਜਿਹੜੇ ਨੇ, ਪੰਜਾਬ ਦੇ ਲੋਕ ਨੇ, ਉਹ ਸਾਡਾ ਸਾਥ ਦੇਣ।